ਸਤਿ ਸ਼੍ਰੀ ਅਕਾਲ ਦੋਸਤੋ। ਹੁਣ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਕਣਕ ਦੀ ਜੋ ਫਸਲ ਹੈ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਇਸ ਦੇ ਬਚਾਅ ਲਈ ਜਿਵੇਂ ਆਪਣੇ ਖੇਤ ਦੇ ਵਿੱਚ ਟਰਾਂਸਫਾਰਮ ਵਗੈਰਾ ਹੁੰਦੇ ਨੇਗੇ, ਤਾਂ ਉੱਥੇ ਸਪਾਰਕ ਦਾ ਡਰ ਬਣਿਆ ਰਹਿੰਦਾ ਹੈ। ਤਾਂ ਕੋਸ਼ਿਸ਼ ਕਰੋ ਵੀ ਉਹਦੇ ਆਲੇ ਦੁਆਲੇ ਦੇਖੋ, ਜਿਵੇਂ ਆ ਬਾਈ ਹੁਣੀ ਕਣਕ ਵੱਢ ਰਹੇ ਨੇ ਤੇ ਉਹਦੇ ਆਲੇ ਦੁਆਲਿਓਂ ਵੱਢ ਕੇ ਇਹਨੂੰ ਤੇ ਵੀ ਮਤਲਬ ਕੋਈ ਅਣਸੁਖਾਵੀਂ ਘਟਨਾ ਵਾਪਰੇ ਉਹ ਤੋਂ ਬਚਾਅ ਰਹੇ, ਕਿਉਂਕਿ ਜਿਹੜੇ ਟਰਾਂਸਫਾਰਮ ਨੇ, ਲਾਈਟ ਹੈ, ਇਹ ਸਪਾਰਕ ਦਾ ਡਰ ਬਣਿਆ ਰਹਿੰਦਾ ਹੈਗਾ। ਤੇ ਕਣਕ ਕਿਉਂਕਿ ਬਿਲਕੁਲ ਪੱਕ ਕੇ ਤਿਆਰ ਹੈ ਤੇ ਕੋਸ਼ਿਸ਼ ਕਰੋ ਇਦਾਂ ਦੇ ਆਪਾਂ ਬਚਾਅ ਰੱਖੋ। ਅਗਰ ਕੋਈ ਫਿਰ ਵੀ ਅਣਸੁਖਾਵੀਂ ਘਟਨਾ ਵਾਪਰਨ ਦਾ ਚਾਂਸ ਬਣਦਾ ਹੈ ਤਾਂ ਆਪਾਂ ਨੂੰ ਜਿਵੇਂ ਆਪਣੇ ਕੋਲੇ ਸਪਰੇਅ ਵਾਲੀਆਂ ਢੋਲੀਆਂ ਹੋ ਗਈਆਂ ਜਾਂ ਟਰੈਕਟਰ ਦੇ ਮਗਰ ਹਲ ਜਾਂ ਤਵੀਆਂ ਜਾਂ ਸੁਹਾਗਾ ਪਾ ਕੇ ਜ਼ਰੂਰ ਰੱਖੋ, ਮਿੱਟੀ ਦਾ ਪ੍ਰਬੰਧ ਕਰਕੇ ਰੱਖੋ ਵੀ ਕਿਤੇ ਅਚਾਨਕ ਕੋਈ ਘਟਨਾ ਵਾਪਰਦੀ ਆ, ਪਰਮਾਤਮਾ ਨਾ ਕਰੇ, ਤਾਂ ਆਪਾਂ ਉਹਦਾ ਬਚਾਅ ਕਰਿਆ ਜਾ ਸਕੇ। ਕਣਕ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਕਿਉਂਕਿ ਜਦੋਂ ਵੀ ਕੋਈ ਸਪਾਰਕ ਹੁੰਦਾ ਹੈ ਤਾਂ ਇਹ ਕਣਕ ਨੂੰ ਅੱਗ ਬਹੁਤ ਛੇਤੀ ਲੱਗਦੀ ਹੈ ਅਤੇ ਬਹੁਤ ਛੇਤੀ ਦੂਰ ਤੱਕ ਨੁਕਸਾਨ ਹੁੰਦਾ ਹੈ। ਆਓ ਆਪਾਂ ਸਾਰੇ ਰਲ ਕੇ ਕਿਸੇ ਦਾ ਵੀ ਕਿਸਾਨ ਭਰਾ ਦਾ ਆਪਾਂ ਨੁਕਸਾਨ ਹੋਣ ਤੋਂ ਬਚਾਉਣ 'ਚ ਉਹਦੀ ਮਦਦ ਕਰੀਏ। ਕੋਸ਼ਿਸ਼ ਕਰੋ, ਪੂਰਾ ਧਿਆਨ ਰੱਖੋ। ਧੰਨਵਾਦ ਜੀ।